ਮਤਲਬ ਸਰ, ਤੁਹਾਨੂੰ ਅਹ, ਜਦੋਂ ਆਹ ਮਲਹਾਰ ਰੋਡ ਹੈ, ਇੱਕ ਸੌ ਵੀਹ ਫੁੱਟ ਜਦੋਂ ਇੰਪਰੂਵਮੈਂਟ ਟਰਸਟ ਨੇ ਕੱਟੀ ਸੀ ਕਿ ਏਰੀਆ, ਉਦੋਂ ਇੱਕ ਸੌ ਵੀਹ ਫੁੱਟ ਚੌੜੀ ਸੜਕ ਛੱਡੀ ਸੀ। ਇਹ ਅੱਗੇ ਆਉਂਦੇ ਆਉਂਦੇ welcome palace ਤੋਂ ਇੱਧਰ ਨੂੰ ਮਲਹਾਰ ਰੋਡ ਵੱਲ, ਇੱਧਰੋਂ ਹੀਰੋ ਬੇਕਰੀ ਚੌਂਕ ਵੱਲ ਆਉਂਦੇ ਆਉਂਦੇ ਨੱਬੇ ਫੁੱਟ ਰਹਿ ਗਈ। ਮਤਲਬ ਤੀਹ ਤੀਹ ਫੁੱਟ ਜਿਹੜਾ ਉਹ ਕਬਜ਼ਾ ਜਿਹੜਾ ਉਹ ਕੀਤਾ ਹੋਇਆ ਲੋਕਾਂ ਨੇ।
ਮੈਂ ਤਾਂ ਪਹਿਲਾਂ ਹੀ ਦੱਸ ਰਿਹਾ ਤੁਹਾਨੂੰ, ਜਿਨ੍ਹਾਂ ਨੇ ਕਬਜ਼ਾ ਕੀਤਾ ਹੋਇਆ ਉਹਨਾਂ ਨੂੰ ਛੱਡਣਾ ਹੀ ਪੈਣਾ।
ਹੂੰ ਹੂੰ
ਨੋਟਿਸ ਵੀ ਗਏ ਹੋਏ ਆ ਸਭ ਨੂੰ।
ਠੀਕ ਹੈ।
ਪਿੱਛੇ ਦੁਕਾਨਾਂ ਵੀ ਸੀਲ ਹੋਈਆਂ ਸੀ, ਕਿਸੇ ਨੇ ਅੱਗੇ ਜਾ ਕੇ ਦੁਕਾਨਾਂ ਬਣਾਈਆਂ, ਜਿੱਥੇ ਇੱਕ ਮੈਂਗੋ ਸ਼ੋਰੂਮ ਆ ਉਹਦੇ ਸਾਹਮਣੇ ਕਰਕੇ, ਉਹ ਵੀ ਦੁਕਾਨਾਂ ਕੁਛ ਸੀਲ ਹੋਈਆਂ ਤੇ ਕੁਛ ਆਪ ਹੀ ਮਾਲਕਾਂ ਨੇ ਬੰਦ ਕਰ
ਹੂੰ ਹੂੰ ਜੀ। ਹੂੰ ਹਾਂ, ਸਾਲਾਂ ਤੋਂ ਫਿਰ ਉਹ ਕਿਉਂ ਨਹੀਂ ਕਾਰਵਾਈ ਹੋ ਰਹੀ ਸੀਗੀ, ਜਦੋਂ ਪਤਾ ਤਾਂ ਸਭ ਨੂੰ ਹੀ ਹੈ ਕਿ ਉਹ ਨਾਲੇ ਤੇ ਬਣੀਆਂ ਹੋਈਆਂ ਨੇ ਫਿਰ ਦੁਕਾਨਾਂ, ਫਿਰ ਹੋ ਕਿਉਂ ਨਹੀਂ ਰਹੀ?
ਪੁਲਿਸ ਦੀ ਮਿਲੀ ਭੁਗਤ ਨਾਲ ਸਾਡੇ ਕਰਪਟ ਲੀਡਰ ਆ ਜਾਂਦੇ ਨੇ, ਉਹਨਾਂ ਦੀ ਮਿਲੀ ਭੁਗਤ ਨਾਲ ਬਣ ਜਾਂਦੀਆਂ।
ਹਾਂ ਹਾਂ ਹੂੰ
ਮੈਂ ਤਾਂ ਹੁਣ ਵੀ ਕਹਿੰਦਾ ਵੀ ਜਿਹੜੇ ਰਿਹਾਇਸ਼ੀ ਏਰੀਆ ਕਮਰਸ਼ੀਅਲ ਐਕਟੀਵਿਟੀ ਕਰਦੇ ਆ ਜਾਂ ਇੱਦਾਂ ਕਾਰਪੋਰੇਸ਼ਨ ਜਗ੍ਹਾ 'ਤੇ ਕਬਜ਼ਾ ਕਰਦੇ ਆ, ਉਹਨਾਂ ਨੂੰ ਨਹੀਂ ਕਰਨਾ ਚਾਹੀਦਾ।
ਹੂੰ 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 ਹਾਂ
ਅਸੀਂ ਇਹਨਾਂ ਚੀਜ਼ਾਂ ਦੇ ਬਹੁਤ ਖਿਲਾਫ ਹਾਂ।
ਹਾਂ
ਸਰਕਾਰ ਸਪਸ਼ਟ ਹੈ ਕਿਸੇ ਵੀ ਮਾਮਲੇ 'ਚ।
ਹੂੰ
ਮੈਂ ਉਹਨਾਂ ਅਫਸਰਾਂ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਵਾਰਨਿੰਗ ਦੇਣੀ ਚਾਹੁੰਦਾ ਸਰਕਾਰ ਵੱਲੋਂ।
ਹੂੰ ਤੁਸੀਂ ਵੀ ਕਾਰਪੋਰੇਸ਼ਨ ਦੇ ਵਿੱਚੋਂ ਸਾਰੇ ਕਾਰਪੋਰੇਸ਼ਨ ਦੇ ਕੰਮ ਲੋਕਾਂ ਨੇ ਤੁਹਾਡੇ ਕੋਲ ਲੈ ਕੇ ਆਉਣੇ, ਕਿਉਂਕਿ ਤੁਸੀਂ ਇੱਥੋਂ ਚੁਣੇ ਹੋਏ ਨੁਮਾਇੰਦੇ ਹੋ। ਇਹ ਵੀ ਕਿਹਾ ਜਾ ਰਿਹਾ ਕਿ ਇਸ ਕੇਸ ਦੀ ਇਸ ਕੰਪਲੇਂਟ ਜਿਹੜੀ ਦਿੱਤੀ ਸੀ ਜਿਹੜੇ ਵਿਅਕਤੀ ਵੱਲੋਂ, ਉਸ ਤੋਂ ਬਾਅਦ ਜਦੋਂ ਕਾਰਪੋਰੇਸ਼ਨ ਦੇ ਵਿੱਚ ਵੀ ਇੱਕ ਏਟੀਪੀ ਨੂੰ ਇਸ ਤੇ ਕਾਰਵਾਈ ਕਰਨ ਲਈ ਕਿਹਾ ਗਿਆ ਸੀਗਾ, ਪਰ ਉਸਨੇ ਕਾਰਵਾਈ ਉਸ ਤੇ ਨਹੀਂ ਕੀਤੀ, ਟਾਲ ਮਟੋਲ ਕਰਦੇ ਰਹੇ, ਪਰ ਬਾਅਦ ਦੇ ਵਿੱਚ ਬਹੁਤ ਲੰਬੇ ਸਮੇਂ ਬਾਅਦ ਇਹ ਐਕਸ਼ਨ ਹੋਇਆ। ਕੋਈ ਲੱਗਦਾ ਕਿ ਇੱਦਾਂ ਅਫਸਰਾਂ ਦੀ ਵੀ ਕੋਈ ਗਲਤੀ ਹੁੰਦੀ ਹੈ ਜਾਣ ਬੁੱਝ ਕੇ?
ਹੋ ਸਕਦਾ ਜੀ ਕੋਈ ਅਫਸਰ ਵੀ ਮਿਲੀ ਭੁਗਤ ਕਰ ਜਾਂਦੇ, ਆਪਾਂ ਇਸ ਗੱਲ ਤੋਂ ਇਨਕਾਰ ਹੀ ਨਹੀਂ ਕਰਦੇ।
ਹਾਂ
ਮੈਂ ਤਾਂ ਸਪਸ਼ਟ ਕਹਿੰਦਾ ਵੀ ਜਿਹੜੇ ਵੀ ਅਫਸਰ ਕਰਪਸ਼ਨ ਕਰਦੇ ਆ ਉਹਨਾਂ 'ਤੇ ਵੀ ਨਕੇਲ ਪਾਉਣੀ ਚਾਹੀਦੀ ਆ।
ਹੂੰ ਹੂੰ
ਜਿਹੜਾ ਅੱਜ ਕੱਲ੍ਹ ਆਈ ਜੀ ਭੁੱਲਰ ਵਾਲਾ ਮਾਮਲਾ, ਉਹਦੇ ਤੋਂ ਸਬਕ ਲੈਣਾ ਚਾਹੀਦਾ ਅਫਸਰਾਂ ਨੂੰ।
ਜੀ ਹੂੰ
ਤਿੰਨ ਤਿੰਨ ਹਜ਼ਾਰ ਗਜ ਦੀਆਂ ਕੋਠੀਆਂ, ਚਾਰ ਚਾਰ ਹਜ਼ਾਰ ਗਜ ਦੀਆਂ ਕੋਠੀਆਂ ਬਣਾ ਲੈਂਦੇ, ਦੂਜਿਆਂ ਤੋਂ ਕਰਪਸ਼ਨ ਕਰਕੇ ਪੈਸਾ ਖੋਹ ਕੇ ਗਰੀਬਾਂ ਦਾ, ਰੇਹੜੀਆਂ ਤੋਂ, ਫੜੀਆਂ ਤੋਂ, ਇੱਦਾਂ ਇਲੀਗਲ ਬਿਲਡਿੰਗਾਂ ਤੋਂ ਆਪਦੇ ਘਰ ਭਰਦੇ ਆ, ਫਿਰ ਉਹਦਾ ਰਿਜ਼ਲਟ ਇਹੀ ਹੁੰਦਾ।
ਹੂੰ ਹਾਂ ਹਾਂ ਹੂੰ ਹੂੰ ਜੀ। ਫਿਲਹਾਲ ਹੁਣ ਹੀਰੋ ਬੇਕਰੀ ਦੁਬਾਰਾ ਉਸ ਤੇ ਸੀਲ ਲੱਗਦੀ ਹੈ ਕਿ ਨਹੀਂ ਲੱਗਦੀ, ਇਹ ਵੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ ਵੀ ਕਾਰਪੋਰੇਸ਼ਨ ਦੇ ਅਫਸਰਾਂ ਨੇ ਐਫ ਆਈ ਆਰ ਤਾਂ ਦਰਜ ਕਰਵਾ ਦਿੱਤੀ ਹੈ ਕਿ ਹੁਣ ਦੁਬਾਰਾ ਸੀਲ ਹੁੰਦੀ ਹੈ ਕਿ ਨਹੀਂ, ਇਹ ਹੁਣ ਸਮਾਂ ਦੱਸੇਗਾ।
Jan Hetaishi, टी आर पी नहीं भरोसा आपका।
ਲੁਧਿਆਣੇ ਦੀ ਮਸ਼ਹੂਰ ਹੀਰੋ ਬੇਕਰੀ, ਜੋ ਹੀਰੋ ਬੇਕਰੀ ਚੌਂਕ ਦੇ ਵਿੱਚ ਸਥਿਤ ਹੈ, ਦਰਅਸਲ ਉਹ ਹੀਰੋ ਬੇਕਰੀ ਤੋਂ ਹੀ ਉਸ ਚੌਂਕ ਦਾ ਨਾਮ ਹੀਰੋ ਬੇਕਰੀ ਚੌਂਕ ਪਿਆ ਸੀਗਾ। ਦੋ ਹਜ਼ਾਰ ਤੇਈ ਦੇ ਵਿੱਚ ਉਹਨਾਂ ਦੇ ਵੱਲੋਂ ਆਪਣੀ ਬਿਲਡਿੰਗ ਦਾ ਦੁਬਾਰਾ ਤੋਂ ਨਿਰਮਾਣ ਕੀਤਾ ਜਾਂਦਾ, ਸ਼ੁਰੂਆਤ ਕੀਤੀ ਜਾਂਦੀ ਹੈ ਕੰਮ ਕਰਾਉਣ ਦੀ, ਪਰ ਕਾਰਪੋਰੇਸ਼ਨ ਤੋਂ ਉਸ ਦੀ ਆਗਿਆ ਨਹੀਂ ਲਿੱਤੀ ਜਾਂਦੀ, ਜਿਸ ਤੋਂ ਬਾਅਦ ਨਗਰ ਨਿਗਮ ਦੇ ਵਿੱਚ ਇੱਕ ਕੰਪਲੇਂਟ ਜਾਂਦੀ ਹੈ, ਜਿਸ ਕੰਪਲੇਂਟ ਤੇ ਕਾਰਵਾਈ ਹੁੰਦੀ ਹੈ ਤੇ ਉਸ ਦੁਕਾਨ ਨੂੰ ਸੀਲ ਕਰ ਦਿੱਤਾ ਜਾਂਦਾ। ਪਰ ਉਸ ਤੋਂ ਬਾਅਦ ਬਿਨਾਂ ਕਾਰਪੋਰੇਸ਼ਨ ਨੂੰ ਪੁੱਛੇ ਦੱਸੇ ਜਾਂ ਉਹਨਾਂ ਦੀ ਮਨਜ਼ੂਰੀ ਲਏ ਬਿਨਾਂ ਜਿਹੜੀ ਹੈ ਹੀਰੋ ਬੇਕਰੀ ਦੇ ਮਾਲਕ ਦੇ ਵੱਲੋਂ ਉਹ ਸੀਲ ਜਿਹੜੀ ਹੈ ਤੋੜ ਦਿੱਤੀ ਜਾਂਦੀ ਹੈ ਤੇ ਉੱਥੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਜਾਂਦਾ। ਇਹ ਅਸੀਂ ਨਹੀਂ ਕਹਿ ਰਹੇ, ਇਹ ਐਫ ਆਈ ਆਰ the copy ਕਹਿ ਰਹੀ ਹੈ ਜੋ ਅੱਜ ਹੀਰੋ ਬੇਕਰੀ ਦੇ ਮਾਲਕ ਤੇ ਐਫ ਆਈ ਆਰ ਦਰਜ ਹੋਈ ਹੈ। ਸਾਡੇ ਨਾਲ ਇਸੇ ਇਲਾਕੇ ਦੇ ਵਾਰਡ ਨੰਬਰ ਸੱਠ ਦੇ ਕਾਉਂਸਲਰ ਗੁਰਪ੍ਰੀਤ ਬੱਬਲ ਜੀ ਮੌਜੂਦ ਨੇ। ਬੱਬਲ ਜੀ, ਇਹ ਤੁਹਾਡੇ ਇਲਾਕੇ ਦਾ ਇਹ ਮਾਮਲਾ ਦੋ ਹਜ਼ਾਰ ਤੇਈ ਦੇ ਵਿੱਚ, ਹਾਲਾਂਕਿ ਸਰਕਾਰ ਉਦੋਂ ਬਣੀ ਬਣੀ ਸੀਗੀ, ਕਾਉਂਸਲਰ ਦੀਆਂ ਵੋਟਾਂ ਨਹੀਂ ਹੋਈਆਂ ਸੀਗੀਆਂ, ਉਦੋਂ ਹੋਰ ਚੱਲ ਰਿਹਾ ਸੀਗਾ, ਸੀਲ ਹੋਈ ਸੀ। ਉਸ ਤੋਂ ਬਾਅਦ ਉਹਨਾਂ ਨੇ ਸੀਲ ਤੋੜ ਕੇ ਦੁਕਾਨ ਖੋਲ੍ਹ ਲਈ, ਕੰਮ ਕਰਨ ਲੱਗ ਗਏ। ਅੱਜ ਪਰਚਾ ਦਰਜ ਹੋਇਆ। ਪੂਰਾ ਮਾਮਲਾ ਕੀ ਸੀਗਾ? ਤੁਹਾਡੇ ਏਰੀਏ ਦਾ ਹੀ ਮਾਮਲਾ ਇਹ।
ਦੇਖੋ, ਜਿੰਨਾ ਕੁ ਮੈਨੂੰ ਇਹਦੇ ਬਾਰੇ ਪਤਾ ਪੁਰਾਣਾ, ਇਹ ਇੱਥੇ ਇੱਕ ਨਾਲਾ ਹੁੰਦਾ ਸੀ, ਇਹਦੇ ਉੱਤੇ ਲੋਕਾਂ ਨੇ ਮਤਲਬ ਇਹਨੂੰ ਜਗ੍ਹਾ ਨੂੰ ਕਵਰ ਕਰ ਲਿਆ।
ਹਾਂ। ਹੂੰ
ਪਿੱਛੇ ਸਿਟੀ ਮਾਲ ਦਾ ਵੀ ਰੋਲਾ ਪਿਆ ਸੀ, ਡਿਸਪਿਊਟ ਪਿਆ ਸੀ, ਉਹਨਾਂ ਨੇ ਫਿਰ ਕਾਫੀ ਵੱਡਾ ਜੁਰਮਾਨਾ ਭਰ ਕੇ ਉਹ ਜਗ੍ਹਾ ਨੂੰ ਕਵਰ ਕੀਤਾ ਸੀ।
ਹੂੰ ਹੂੰ ਜੀ।
ਤੇ ਇਹਨਾਂ ਨੂੰ ਬਾਰ-ਬਾਰ ਨੋਟਿਸ ਭੇਜੇ ਜਾ ਰਹੇ ਨੇ, ਜਿਨ੍ਹਾਂ ਨੇ ਵੀ ਇਸ ਜਗ੍ਹਾ ਦੇ ਉੱਤੇ, ਕਾਰਪੋਰੇਸ਼ਨ ਦੀ ਜਗ੍ਹਾ ਆ, ਉਹਦੇ ਉੱਤੇ ਕਬਜ਼ੇ ਕੀਤੇ ਨੇ।
ਹੂੰ ਹੂੰ ਹੂੰ
ਇਹਨਾਂ ਨੇ ਕੰਸਟਰਕਸ਼ਨ ਚੱਲ ਰਹੀ ਸੀ ਤੇ ਕਾਰਪੋਰੇਸ਼ਨ ਨੇ ਆ ਕੇ ਰੋਕਿਆ, ਤੇ ਮੇਰੇ ਖਿਆਲ ਨਾਲ ਇਹਨਾਂ ਦਾ ਕੋਰਟ 'ਚ ਵੀ ਕੇਸ ਚੱਲ ਰਿਹਾ ਔਰ ਹਾਈ ਕੋਰਟ 'ਚ ਵੀ ਮੈਟਰ ਲੈ ਕੇ ਗਏ ਸੀ।
ਹੂੰ ਹਾਂ ਹਾਂ
ਐਡਵੋਕੇਟ ਹੈਗੇ ਇੱਥੇ ਅਮਰਜੋਤ ਸਿੱਧੂ ਜੀ, ਉਹ ਸਮਾਜ ਸੇਵੀ ਨੇ ਅੱਜ ਕੱਲ੍ਹ, ਉਹਨਾਂ ਨੇ ਵੀ ਬੜਾ ਮੁੱਦਾ ਚੱਕਿਆ ਸੀਗਾ।
ਹੂੰ ਹੂੰ
ਤੇ ਇਹਨਾਂ ਨੂੰ ਬਾਰ-ਬਾਰ ਸਮਝਾਉਣ ਦੇ ਬਾਵਜੂਦ ਵੀ ਇੱਥੇ ਕੱਟ ਆ, ਟ੍ਰੈਫਿਕ ਜਾਮ ਹੁੰਦਾ, ਵੀ ਇਹਨੂੰ ਜਗ੍ਹਾ ਨੂੰ ਛੱਡ ਕੇ ਬਣਾਇਆ ਜਾਵੇ, ਤੇ ਉਹਨਾਂ ਨੇ ਕੰਸਟਰਕਸ਼ਨ ਕੀਤੀ ਤੇ ਕਾਰਪੋਰੇਸ਼ਨ ਨੇ ਜਗ੍ਹਾ ਸੀਲ ਕਰਤੀ।
ਹੂੰ ਹੂੰ ਜੀ। ਹੂੰ
ਤੇ ਹੁਣ ਪਤਾ ਨਹੀਂ ਕਿਹੜੇ ਪਾਵਰ ਨੇ, ਕਿਹੜੀਆਂ ਕਾਲੀਆਂ ਭੇਡਾਂ ਨੇ ਵਿੱਚ ਹੁੰਦੀਆਂ, ਉਹਨਾਂ ਨੇ ਸੀਲ ਖੋਲ੍ਹੀ ਜਾਂ ਖੁਲਾਈ, ਉਹਦੇ ਸੰਬੰਧ 'ਚ ਕਾਰਵਾਈ ਹੋਈ ਹੈ।
ਹੂੰ ਹੂੰ ਹਾਂ। ਬੱਬਲ ਸਾਹਿਬ, ਤੁਹਾਨੂੰ ਜਦੋਂ ਆ ਮਲਹਾਰ ਰੋਡ ਹੈ, ਇੱਕ ਇੱਕ ਸੌ ਵੀਹ ਫੁੱਟ ਜਦੋਂ ਇੰਪਰੂਵਮੈਂਟ ਟਰਸਟ ਨੇ ਕੱਟੀ ਸੀਗੀ ਏਰੀਆ, ਉਦੋਂ ਇੱਕ ਸੌ ਵੀਹ ਫੁੱਟ ਚੌੜੀ ਸੜਕ ਛੱਡੀ ਸੀ। ਇਹ ਅੱਗੇ ਆਉਂਦੇ ਆਉਂਦੇ welcome palace ਤੋਂ ਇੱਧਰ ਨੂੰ ਮਲਹਾਰ ਰੋਡ ਵੱਲ, ਇੱਧਰੋਂ ਹੀਰੋ ਬੇਕਰੀ ਚੌਂਕ ਵੱਲ ਆਉਂਦੇ ਆਉਂਦੇ ਨੱਬੇ ਫੁੱਟ ਰਹਿ ਗਈ। ਮਤਲਬ ਤੀਹ ਤੀਹ ਫੁੱਟ ਜਿਹੜਾ ਉਹ ਕਬਜ਼ਾ ਜਿਹੜਾ ਉਹ ਕੀਤਾ ਹੋਇਆ ਲੋਕਾਂ ਨੇ।
ਹੂੰ। ਮੈਂ ਤਾਂ ਪਹਿਲਾਂ ਹੀ ਦੱਸ ਰਿਹਾ ਤੁਹਾਨੂੰ, ਜਿਨ੍ਹਾਂ ਨੇ ਕਬਜ਼ਾ ਕੀਤਾ ਉਹਨਾਂ ਨੂੰ ਛੱਡਣਾ ਹੀ ਪੈਣਾ।
ਹਾਂ। ਹੂੰ ਹੂੰ
ਨੋਟਿਸ ਵੀ ਗਏ ਹੋਏ ਆ ਸਭ ਨੂੰ।
ਠੀਕ ਹੈ।
ਪਿੱਛੇ ਦੁਕਾਨਾਂ ਵੀ ਸੀਲ ਹੋਈਆਂ ਸੀ, ਕਿਸੇ ਨੇ ਅੱਗੇ ਜਾ ਕੇ ਦੁਕਾਨਾਂ ਬਣਾਈਆਂ, ਜਿੱਥੇ ਇੱਕ ਮੈਂਗੋ ਸ਼ੋਰੂਮ ਆ ਉਹਦੇ ਸਾਹਮਣੇ ਕਰਕੇ, ਉਹ ਵੀ ਦੁਕਾਨਾਂ ਕੁਝ ਸੀਲ ਹੋਈਆਂ ਤੇ ਕੁਝ ਆਪ ਹੀ ਮਾਲਕਾਂ ਨੇ ਬੰਦ ਕਰਤੀਆਂ।
ਹੂੰ ਹੂੰ ਜੀ। ਹੂੰ ਹਾਂ
ਇਹ ਬੰਦ ਹੋਣਾ ਹੀ ਆ ਅਲਟੀਮੇਟਲੀ, ਇਹ ਬੰਦ ਹੋਣਾ ਹੀ ਆ।
ਹਾਂ। ਬੱਬਲ ਜੀ, ਇੰਨੇ ਸਾਲਾਂ ਤੋਂ ਫਿਰ ਉਹ ਕਿਉਂ ਨਹੀਂ ਕਾਰਵਾਈ ਹੋ ਰਹੀ ਸੀਗੀ, ਜਦੋਂ ਪਤਾ ਤਾਂ ਸਭ ਨੂੰ ਹੀ ਹੈ ਕਿ ਉਹ ਨਾਲੇ ਤੇ ਬਣੀਆਂ ਹੋਈਆਂ ਨੇ ਫਿਰ ਦੁਕਾਨਾਂ, ਫਿਰ ਹੋ ਕਿਉਂ ਨਹੀਂ ਰਹੀਆਂ ਸੀ?
ਪਿਛਲੇ ਲੋਕੀ ਮਿਲੀ ਭੁਗਤ ਨਾਲ, ਕੁਛ ਸਾਡੇ ਕਰਪਟ ਲੀਡਰ ਆ ਜਾਂਦੇ ਨੇ, ਉਹਨਾਂ ਦੀ ਮਿਲੀ ਭੁਗਤ ਨਾਲ ਬਣ ਜਾਂਦੀਆਂ।
ਹਾਂ ਹਾਂ ਹੂੰ
ਮੈਂ ਤਾਂ ਹੁਣ ਵੀ ਕਹਿੰਦਾ ਵੀ ਜਿਹੜੇ ਰਿਹਾਇਸ਼ੀ ਏਰੀਆ 'ਚ ਕਮਰਸ਼ੀਅਲ ਐਕਟੀਵਿਟੀ ਕਰਦੇ ਆ ਜਾਂ ਇੱਦਾਂ ਕਾਰਪੋਰੇਸ਼ਨ ਜਗ੍ਹਾ 'ਤੇ ਕਬਜ਼ਾ ਕਰਦੇ ਆ, ਉਹਨਾਂ ਨੂੰ ਨਹੀਂ ਕਰਨਾ ਚਾਹੀਦਾ।
ਹੂੰ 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 ਹਾਂ
ਅਸੀਂ ਇਹਨਾਂ ਚੀਜ਼ਾਂ ਦੇ ਬਹੁਤ ਖਿਲਾਫ ਹਾਂ।
ਹਾਂ
ਸਰਕਾਰ ਸਪਸ਼ਟ ਹੈ ਕਿਸੇ ਵੀ ਮਾਮਲੇ 'ਚ।
ਹੂੰ
ਮੈਂ ਉਹਨਾਂ ਅਫਸਰਾਂ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਵਾਰਨਿੰਗ ਦੇਣੀ ਚਾਹੁੰਦਾ ਸਰਕਾਰ ਵੱਲੋਂ, ਸਾਡੇ ਲੀਡਰ ਬੜੇ ਸਪਸ਼ਟ ਹੈ ਵੀ ਕੋਈ ਵੀ ਪੈਸਾ ਲੈ ਕੇ ਕਿਸੇ ਦੀ ਵੀ ਮਦਦ ਨਾ ਕਰੇ ਇਹੋ ਜਿਹੇ ਇਲੀਗਲ ਕੰਮ ਦੇ ਵਿੱਚ।
ਹਾਂ ਹੂੰ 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 ਹੂੰ
ਉਹ ਫਿਰ ਬਾਅਦ ਦੇ ਵਿੱਚ ਸੀਲ ਹੋਏਗੀ, ਫਿਰ ਇਹ ਮੁੱਦੇ ਬਣਦੇ ਆ, ਫਿਰ ਕੋਰਟਾਂ ਜਾਂਦੀਆਂ, ਫਿਰ ਆਹੀ ਕੁਛ ਹੀ ਹੁੰਦਾ ਜੋ ਹੋਇਆ।
ਹੂੰ ਹਾਂ ਹਾਂ। ਬੱਬਲ ਜੀ, ਤੁਸੀਂ ਵੀ ਕਾਰਪੋਰੇਸ਼ਨ ਦੇ ਵਿੱਚੋਂ ਸਾਰੇ ਕਾਰਪੋਰੇਸ਼ਨ ਦੇ ਕੰਮ ਲੋਕਾਂ ਨੇ ਤੁਹਾਡੇ ਕੋਲ ਲੈ ਕੇ ਆਣੇ, ਕਿਉਂਕਿ ਤੁਸੀਂ ਇੱਥੋਂ ਚੁਣੇ ਹੋਏ ਨੁਮਾਇੰਦੇ ਹੋ।
ਹੂੰ
ਇਹ ਵੀ ਕਿਹਾ ਜਾ ਰਿਹਾ ਕਿ ਇਸ ਕੇਸ ਦੀ ਇੱਕ ਕੰਪਲੇਂਟ ਜਿਹੜੀ ਦਿੱਤੀ ਸੀ ਜਿਹੜੇ ਵਿਅਕਤੀ ਵੱਲੋਂ, ਉਸ ਤੋਂ ਬਾਅਦ ਜਦੋਂ ਕਾਰਪੋਰੇਸ਼ਨ ਦੇ ਵਿੱਚ ਗਈ, ਇੱਕ ਏਟੀਪੀ ਨੂੰ ਇਸ ਤੇ ਕਾਰਵਾਈ ਕਰਨ ਲਈ ਕਿਹਾ ਗਿਆ ਸੀਗਾ, ਪਰ ਉਸਨੇ ਕਾਰਵਾਈ ਉਸ ਤੇ ਨਹੀਂ ਕੀਤੀ, ਟਾਲ ਮਟੋਲ ਕਰਦੇ ਰਹੇ। ਫਿਰ ਬਾਅਦ ਦੇ ਵਿੱਚ ਬਹੁਤ ਲੰਬੇ ਸਮੇਂ ਬਾਅਦ ਇਹ ਐਕਸ਼ਨ ਹੋਇਆ। ਕੋਈ ਲੱਗਦਾ ਕਿ ਇੱਦਾਂ ਅਫਸਰਾਂ ਦੀ ਵੀ ਕੋਈ ਗਲਤੀ ਹੁੰਦੀ ਹੈ ਜਾਣਬੁੱਝ ਕੇ?
ਹੋ ਸਕਦਾ ਜੀ ਕੋਈ ਅਫਸਰ ਵੀ ਮਿਲੀ ਭੁਗਤ ਕਰ ਜਾਂਦੇ, ਆਪਾਂ ਇਸ ਗੱਲ ਤੋਂ ਇਨਕਾਰ ਹੀ ਨਹੀਂ ਕਰਦੇ।
ਹਾਂ
ਮੈਂ ਤਾਂ ਸਪਸ਼ਟ ਕਹਿੰਦਾ ਵੀ ਜਿਹੜੇ ਵੀ ਅਫਸਰ ਕਰਪਸ਼ਨ ਕਰਦੇ ਆ, ਉਹਨਾਂ ਤੇ ਵੀ ਨਕੇਲ ਪਾਣੀ ਚਾਹੀਦੀ ਆ।
ਹੂੰ ਹੂੰ
ਜਿਹੜਾ ਅੱਜ ਕੱਲ੍ਹ ਆਈ ਜੀ ਭੁੱਲਰ ਵਾਲਾ ਮਾਮਲਾ, ਉਹਦੇ ਤੋਂ ਸਬਕ ਲੈਣਾ ਚਾਹੀਦਾ ਅਫਸਰਾਂ ਨੂੰ।
ਜੀ। ਹੂੰ
ਤਿੰਨ ਤਿੰਨ ਹਜ਼ਾਰ ਗਜ ਦੀਆਂ ਕੋਠੀਆਂ, ਚਾਰ ਚਾਰ ਹਜ਼ਾਰ ਗਜ ਦੀਆਂ ਕੋਠੀਆਂ ਬਣਾ ਲੈਂਦੇ, ਦੂਜਿਆਂ ਤੋਂ ਕਰਪਸ਼ਨ ਕਰਕੇ ਪੈਸਾ ਖੋਹ ਕੇ ਗਰੀਬਾਂ ਦਾ, ਰੇਹੜੀਆਂ ਤੋਂ, ਫੜੀਆਂ ਤੋਂ, ਇੱਦਾਂ ਇਲੀਗਲ ਬਿਲਡਿੰਗਾਂ ਤੋਂ ਆਪਦੇ ਘਰ ਭਰਦੇ ਆ, ਫਿਰ ਉਹਦਾ ਰਿਜ਼ਲਟ ਇਹੀ ਹੁੰਦਾ।
ਹੂੰ ਹਾਂ ਹਾਂ ਹੂੰ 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 ਜੀ। ਹਾਂ ਹਾਂ ਗੁਰਪ੍ਰੀਤ ਜੀ, ਕਾਫੀ ਏਰੀਆ ਤੁਹਾਡਾ ਵੀ ਆਉਂਦਾ, ਹੁਣ ਜਿਵੇਂ ਕਬਜ਼ੇ ਵਾਲੀ ਜਗ੍ਹਾ, ਤੁਸੀਂ ਕਿੰਨੀ ਕੁ ਕੋਸ਼ਿਸ਼ ਕਰ ਰਹੇ ਹੋ ਕਿ ਉਹ ਹਟਾਇਆ ਜਾਵੇ, ਕਿਉਂਕਿ ਉੱਥੇ ਫਿਰ ਥੋੜ੍ਹਾ ਲੋਕਾਂ ਦੇ ਵਿੱਚ ਰੋਸ ਵੀ ਕਈ ਵਾਰੀ ਪੈਦਾ ਹੋ ਜਾਂਦਾ ਵੀ ਅਸੀਂ ਇੰਨੇ ਸਾਲਾਂ ਤੋਂ ਬੈਠੇ ਹੋਏ ਹਾਂ, ਉਸ ਚੀਜ਼ ਨੂੰ ਫਿਰ ਤੁਸੀਂ ਕਿਸ ਤਰ੍ਹਾਂ ਮੈਨੇਜ ਕਰ ਰਹੇ ਹੋ?
ਮੈਂ ਤਾਂ ਕਹਿੰਦਾ ਬਾਰ-ਬਾਰ, ਪਹਿਲਾਂ ਹੀ ਨਾ ਕਰੋ ਇਹ ਕੰਮ, ਕਿਉਂ ਕਰਦੇ ਆ ਲੋਕ?
ਹਾਂ ਹਾਂ
ਨਹੀਂ ਕਰਨਾ ਚਾਹੀਦਾ ਕੰਮ।
ਹੂੰ
ਸਰਕਾਰ ਦੀ ਜਗ੍ਹਾ, ਕਾਰਪੋਰੇਸ਼ਨ ਦੀ ਜਗ੍ਹਾ। ਆਪਾਂ ਦੇਖੋ ਟ੍ਰੈਫਿਕ ਜਾਮ ਇੱਕ ਦੁਕਾਨਦਾਰ ਦੀ ਵਜ੍ਹਾ ਨਾਲ ਹਜ਼ਾਰਾਂ ਲੋਕ ਪਰੇਸ਼ਾਨ ਹੁੰਦੇ ਆ, ਕਿਤੇ ਤੇ ਕੱਟ ਤੇ ਐਕਸੀਡੈਂਟ ਹੁੰਦੇ ਆ ਉਹਨਾਂ ਦੀ ਵਜ੍ਹਾ ਨਾਲ, ਕਬਜ਼ਾਧਾਰੀਆਂ ਦੀ ਵਜ੍ਹਾ ਨਾਲ।
ਹੂੰ ਹੂੰ ਹੂੰ
ਇੰਪਰੂਵਮੈਂਟ ਟਰਸਟ ਹਰ ਆਰਕੀਟੈਕਟ ਹੈ, ਇੰਪਰੂਵਮੈਂਟ ਟਰਸਟ ਦੇ ਇੰਜੀਨੀਅਰ ਆ, ਉਹਨਾਂ ਨੇ ਬੈਠੇ ਆ, ਉਹਨਾਂ ਨੇ ਡਿਜ਼ਾਈਨ ਕੀਤੀ ਆ ਰੋਡ।
ਹੂੰ
ਉਸ ਰੋਡ ਦੇ ਉੱਤੇ ਕਵਰ ਕਰਦੇ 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 ਆਪਾਂ ਚਾਲੀ ਚਾਲੀ ਫੁੱਟ ਅੱਗੇ ਲੈ ਆਏ, ਤੇ ਉਹ ਟ੍ਰੈਫਿਕ ਵੀ ਜਾਮ ਹੋਊਗਾ, ਟ੍ਰੈਫਿਕ ਦੀ ਵੀ ਸਮੱਸਿਆ ਆਊਗੀ, ਐਕਸੀਡੈਂਟ ਹੋਣ ਦੇ ਵੀ ਕਾਰਨ ਬਣਦੇ ਆ, ਲੋਕਾਂ ਨੂੰ ਪਰੇਸ਼ਾਨੀ ਵੀ ਹੁੰਦੀ ਆ।
ਹੂੰ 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 ਹੂੰ
ਕੁਛ ਕੁ ਲੋਕਾਂ ਕਰਕੇ ਹਜ਼ਾਰਾਂ ਲੋਕਾਂ ਨੂੰ ਫੇਸ ਕਰਨਾ ਪੈਂਦਾ।
ਮਤਲਬ ਆਉਣ ਵਾਲੇ ਸਮੇਂ 'ਚ ਇੱਦਾਂ ਦੀਆਂ ਹੋਰ ਹੋ ਸਕਦੀਆਂ ਨੇ ਕਾਰਵਾਈਆਂ।
ਹੋ ਸਕਦੀਆਂ ਜੀ, ਮੈਂ ਤਾਂ ਆਪ ਕਹਿੰਦਾ ਸਾਡੇ ਕੋਲ ਲਿਆਓ, ਸਾਨੂੰ ਦੱਸੋ, ਅਸੀਂ ਮੁੱਦਾ ਚੱਕਾਂਗੇ।
ਹਾਂ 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 ਹਾਂ
ਕੁਛ ਅਸੀਂ ਨਹੀਂ ਦੇਖਣਾ ਵੋਟਾਂ ਆ, ਅਸੀਂ ਕਹਿੰਦੇ ਗਲਤ ਦਾ ਸਾਥ ਨਹੀਂ ਦੇਣਾ, ਚਾਹੇ ਉਹ ਕਾਰਪੋਰੇਸ਼ਨ ਇੰਪਰੂਵਮੈਂਟ ਟਰਸਟ ਹੈ।
ਹਾਂ ਹਾਂ ਹੂੰ ਜੀ।
ਬੜੀ ਸਪਸ਼ਟ ਹੈ ਸਾਡੀ ਸਰਕਾਰ ਵੀ ਇਹ ਗਲਤ ਕੰਮ ਤੇ ਗਲਤ ਹੈ, ਕਿਸੇ ਚਾਹੇ ਉਹ ਕਿਸੇ ਵੀ ਲੀਡਰ ਦਾ ਹੱਥ ਹੋਵੇ, ਕਿਸੇ ਵੀ ਤਾਕਤਵਰ ਬੰਦਾ ਹੋਵੇ, ਕੋਈ ਵੀ, ਉਹਦੇ ਖਿਲਾਫ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ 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 ਜੀ ਬਿਲਕੁਲ। ਤਾਂ ਇਹ ਸਨ ਸਾਡੇ ਨਾਲ ਗੁਰਪ੍ਰੀਤ ਸਿੰਘ ਬੱਬਲ, ਵਾਰਡ ਨੰਬਰ ਸੱਠ ਤੋਂ ਕਾਉਂਸਲਰ ਨੇ, ਲੋਕਾਂ ਦੇ ਨੁਮਾਇੰਦੇ ਨੇ, ਤੇ ਕਹਿੰਦੇ ਨੇ ਵੀ ਜਿਹਨੂੰ ਵੀ ਕਿਸੇ ਨੂੰ ਕੋਈ ਇੱਦਾਂ ਦੀ ਕੰਪਲੇਂਟ ਲੱਗਦੀ ਹੈ ਸਾਡੇ ਕੋਲ ਆਓ, ਅਸੀਂ ਉਸ ਦਾ ਮੁੱਦਾ ਚੱਕਾਂਗੇ, ਕਿਉਂਕਿ ਜਿਹੜਾ ਕੰਮ ਗਲਤ ਹੈ ਉਹ ਗਲਤ ਹੀ ਹੈ। ਤਾਂ ਫਿਲਹਾਲ ਹੁਣ ਹੀਰੋ ਬੇਕਰੀ ਦੁਬਾਰਾ ਉਸ ਤੇ ਸੀਲ ਲੱਗਦੀ ਹੈ ਕਿ ਨਹੀਂ ਲੱਗਦੀ, ਇਹ ਵੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਏਗਾ ਵੀ ਕਾਰਪੋਰੇਸ਼ਨ ਦੇ ਅਫਸਰਾਂ ਨੇ ਐਫ ਆਈ ਆਰ ਤਾਂ ਦਰਜ ਕਰਵਾ ਦਿੱਤੀ ਹੈ ਕਿ ਹੁਣ ਦੁਬਾਰਾ ਸੀਲ ਹੁੰਦੀ ਹੈ ਕਿ ਨਹੀਂ, ਇਹ ਹੁਣ ਸਮਾਂ ਦੱਸੇਗਾ। ਤਾਂ ਹੋਰ ਅਪਡੇਟਸ ਨਾਲ ਜੁੜੋ, ਕੈਮਰਾਮੈਨ ਬੰਟੀ ਦੇ ਨਾਲ ਸਨਮਜੀਤ ਸਿੰਘ ਭੱਲਾ, Jan Hetaishi, ਧੰਨਵਾਦ।